ਸਾਡੇ ਇੱਥੇ G S W ਨੇ ਆ ਕੇ ਇੱਦਾਂ ਦਾ ਸੈਟਅਪ ਲਾ ਦਿੱਤਾ ਤਾਂ ਕਿੰਨੇ ਬੱਚੇ ਨਿਕਲਣਗੇ ਜਿਨ੍ਹਾਂ ਨੂੰ ਫ੍ਰੀ ਆਫ ਕਾਸਟ ਉਹ ਫੈਸਿਲਿਟੀਜ਼ ਮਿਲਣਗੀਆਂ, ਜਿੱਥੇ ਮੈਂ ਤਿੰਨ ਲੱਖ ਰੁਪਇਆ ਲਾ ਕੇ ਆਈ ਹਾਂ।
ਕਿਹੜੀ ਜਗ੍ਹਾ ਤੇ, ਕਿਹੜੇ ਸਟੇਟ?
ਮੈਂ ਅ, ਬਿਲਾਰੀ ਦੇ ਵਿੱਚ ਲਾ ਕੇ ਆਈ ਹਾਂ।
ਹੂੰ
ਉੱਥੇ ਫਿਰ ਹੁਣ ਇਹੀ ਜਿਹੜਾ ਰੀਹੈਬ ਸੈਂਟਰ ਸਾਡੇ ਮੋਹਾਲੀ ਦੇ ਵਿੱਚ, ਅਗਰ ਇਹੀ ਗਵਰਨਮੈਂਟ ਦੇ ਨਾਲ ਸੈਟਅਪ ਹੋ ਕੇ ਇੱਕ ਆਪਣੇ ਪੰਜਾਬ ਦੇ ਵਿੱਚ ਖੁੱਲ ਜੇ, ਬੱਚਿਆਂ ਨੇ, ਬਹੁਤ ਸਾਰੇ ਬੱਚੇ ਦੇਖੇ ਨੇ ਮੈਂ ਆਪਣੀ ਫੀਲਡ ਦੇ ਵਿੱਚ। ਮੇਰੇ ਨਾਲ ਇੱਕ ਮੁੰਡਾ ਹੁੰਦਾ ਸੀ ਅਰਸ਼ ਨਾਮ ਦਾ, ਸੌ ਦੋ ਸੌ ਕਰਦਾ ਸੀ, ਬਹੁਤ ਅੱਛਾ Athlete ਸੀ। ਉਹਦੀ ਇੰਜਰੀ ਆਈ। ਇੱਕ ਐਵੇਂ ਸੇਮ ਅਰਜੁਨ ਨਾਮ ਦਾ ਮੁੰਡਾ ਹੁੰਦਾ ਸੀ, ਉਹਦੀ ਇੰਜਰੀ ਆਈ, ਗੇਮ ਛੱਡ ਕੇ ਕਿ ਰੀਹੈਬ ਬਹੁਤ ਮਹਿੰਗਾ।
ਅੱਛਾ।
ਕਿਹੜਾ ਲਾਵੇ ਹਜ਼ਾਰ ਰੁਪਇਆ ਦਿਨ ਦਾ, ਕਿਹੜਾ ਲਾਵੇ ਰੀਹੈਬ ਦੇ ਉੱਤੇ ਇਹਨਾਂ ਜਾ ਕੇ ਟਾਈਮ ਵੀ ਸਪੈਂਡ ਕਰੇ, ਫਿਰ ਉਸ ਤੋਂ ਬਾਅਦ ਅੱਗੇ ਜਾ ਕੇ ਫਿਰ ਦੁਬਾਰਾ ਜ਼ੀਰੋ ਤੋਂ ਸਟਾਰਟ ਕਰਨਾ ਆ। ਇਹ ਵੀ ਦੇਖੋ ਕਿ ਬੱਚਾ ਇਦਾਂ ਨਹੀਂ ਹੈਗਾ ਕਿ ਅੱਜ ਤੁਸੀਂ ਇੱਥੇ ਤੁਹਾਡੇ ਜੋ, ਮੈਂ ਇਹ ਨਹੀਂ ਕਹੂੰਗੀ ਪੜ੍ਹਾਈ ਸੌਖੀ ਆ, ਪਰ ਅਗਰ ਜੋ ਤੁਹਾਡੇ ਪੜ੍ਹਾਈ ਦੇ ਵਿੱਚ ਤੁਹਾਡੇ ਦਿਮਾਗ 'ਚ ਪੈ ਗਿਆ, ਦੋ ਦਿਨ ਬਿਮਾਰ ਹੋ ਗਏ, ਨਹੀਂ ਪੜ੍ਹੇ, ਪਰ ਪਰਸੋਂ ਤੁਸੀਂ ਉੱਥੋਂ ਸਟਾਰਟ ਕਰ ਸਕਦੇ ਹੋ।
ਹਮ। ਬਿਲਕੁਲ।
ਅਸੀਂ ਇਹ ਉੱਥੋਂ ਸਟਾਰਟ ਨਹੀਂ ਕਰ ਸਕਦੇ।
ਹੂੰ
ਸਾਨੂੰ ਦੁਬਾਰਾ ਤੋਂ ਸ਼ੁਰੂ ਕਰਨਾ ਪੈਂਦਾ ਹੈ। ਤੇ ਉਹਨਾਂ ਨੇ ਲਾਸਟ ਦੇ ਵਿੱਚ ਕੀ ਆਪਸ਼ਨ ਚੁਣਿਆ ਕਿ ਅਸੀਂ ਬਾਹਰ ਜਾਂਦੇ ਹਾਂ।